ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel ਜਪਜੋਤ ਸਿੰਘ ਬਰਾੜ ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਜਿਹੜੇ ਸਾਡੇ ਚੈਨਲ ਤੇ ਨਿਊ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਤੇ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗ ਵੀਡੀਓਜ਼ ਕਿੱਦਾਂ ਦੇ ਲੱਗਦੇ ਆ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਦੀ ਆਉਣ ਵਾਲੀ ਨੋਟੀਫਿਕੇਸ਼ਨ ਆ ਤੁਹਾਨੂੰ ਉਹ ਮਿਲ ਸਕੇ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਚਲੋ ਜੀ, ਹੁਣ ਆਪਾਂ ਫਸਟ ਆਫ ਆਲ ਆਪਾਂ ਮਾਰਨਿੰਗ ਰੂਟੀਨ ਥੋੜ੍ਹਾ ਘੰਟਾ ਲੇਟ ਉੱਠ ਰਹੇ ਹਾਂ, because ਪਹਿਲਾਂ ਆਪਾਂ 4 ਓ ਕਲੋਕ ਦੇ ਕਰੀਬ ਉੱਠਦੇ ਸੀ, ਸੋ ਹੁਣ ਆਪਾਂ 5 ਓ ਕਲੋਕ ਉੱਠਦੇ ਹਾਂ, because ਆਪਾਂ ਥੋੜ੍ਹੇ ਜਿਹੇ ਆਪਣੀ ਤਬੀਅਤ ਠੀਕ ਨਹੀਂ ਹੈਗੀ, ਸੋ ਆਪਾਂ ਥੋੜ੍ਹਾ ਘੰਟਾ ਲੇਟ ਹੀ ਉੱਠਦੇ ਹਾਂ, ਕਿਉਂਕਿ ਆਪਾਂ ਮਾਰਨਿੰਗ ਜਿਹੜਾ ਆਪਣਾ ਇੱਕ ਦੋ ਕੰਮ ਸਕਿੱਪ ਕੀਤੇ ਵਿੱਚੋਂ, ਜਿਵੇਂ ਵਾਕਿੰਗ ਵਗੈਰਾ, ਵਰਕਆਊਟ ਵਗੈਰਾ ਸਕਿੱਪ ਕਰਤਾ, ਸੋ ਉਹਦੀ ਜਗ੍ਹਾ 'ਤੇ ਆਪਾਂ ਘੰਟਾ ਲੇਟ ਹੀ ਉੱਠਦੇ ਹਾਂ। ਉਹ ਆਪਾਂ ਥੋੜ੍ਹੇ ਦਿਨ ਰੈਸਟ ਕਰਾਂਗੇ। ਚਲੋ ਜੀ, ਇੱਥੇ ਆਪਣਾ morning routine first of all ਹੁੰਦਾ ਹੈ, ਆਪਾਂ ਪਾਠ ਕਰਨਾ ਹੁੰਦਾ ਨਾ, ਆਪਾਂ ਸਾਰੇ ਕੰਮ ਅਗੇਨ ਕਰਦੇ ਹੁੰਦੇ ਹਾਂ। ਚਲੋ ਜੀ, ਆਪਾਂ ਮਿਲਦੇ ਨੈਕਸਟ ਕਲਿੱਪ ਦੇ ਨਾਲ। ਲਓ ਜੀ, ਇਸ ਤੋਂ ਬਾਅਦ ਆਪਾਂ ਪਾਠ ਕਰਕੇ ਤਾਂ ਨਾਲ ਦੇ ਨਾਲ ਕਿਚਨ ਦੇ ਵਿੱਚ ਆ ਗਏ ਸੀ। ਕਿਚਨ 'ਚ ਆਪਾਂ ਧਰਤੀ ਸੀ ਦਾਲ, ਕਿਉਂਕਿ ਤੁਹਾਨੂੰ ਪਤਾ ਹੈ ਟਿਫਨ ਦੇ ਵਿੱਚ ਆਪਾਂ ਤਾਜ਼ੀ ਸਬਜ਼ੀ ਰੋਜ਼ ਬਣਾਉਂਦੇ ਹਾਂ। ਜਿਹੜੇ ਨਿਊ ਉਹਨਾਂ ਨੂੰ ਨਹੀਂ ਪਤਾ, ਸੋ ਆਪਾਂ ਅਗੇਨ ਦੁਬਾਰਾ ਦੱਸ ਦਿੰਦੇ ਹਾਂ ਵਲੌਗ ਦੇ ਵਿੱਚ, ਕਿਉਂਕਿ ਇੱਕ ਅੱਧਾ ਜਾਣਾ ਨਵਾਂ ਤਾਂ ਰੋਜ਼ ਆਉਂਦਾ ਹੀ ਰਹਿੰਦਾ, ਸੋ ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਆਪਣਾ ਰੂਟੀਨ ਕੀ ਹੈ। ਸੋ ਮਾਰਨਿੰਗ ਆਪਾਂ ਟਿਫਨ ਦੇ ਵਿੱਚ ਤਾਜ਼ੀ ਸਬਜ਼ੀ ਜਾਂ ਦਾਲ ਜੋ ਕੁਛ ਵੀ ਬਣਾਉਣਾ ਹੁੰਦਾ, ਸੋ ਆਪਾਂ ਪਹਿਲਾਂ ਫਸਟ ਆਫ ਆਲ ਉਹਨੂੰ ਧਰ ਦਿੰਦੇ ਹਾਂ, then ਉਹ ਤੋਂ ਬਾਅਦ ਆਪਾਂ ਬ੍ਰੇਕਫਾਸਟ, ਲੰਚ ਵਗੈਰਾ ਜਿਹੜਾ ਵੀ ਟਿਫਨ ਲਈ ਤਿਆਰ ਕਰਨਾ ਹੁੰਦਾ, ਸੋ ਆਪਾਂ ਰੈਡੀ ਕਰਦੇ ਹਾਂ, then ਉਸ ਤੋਂ ਬਾਅਦ ਕੋਈ ਹੋਰ ਤੀਜੇ ਕੰਮ 'ਤੇ ਜਾਂਦੇ ਹੁੰਦੇ ਹਾਂ। ਚਲੋ ਜੀ, ਇੱਥੇ ਆਪਾਂ ਰੈਡੀ ਦਾਲ ਸਾਈਡ 'ਤੇ ਰੱਖਤੀ ਸੀ ਅਤੇ ਆਪਾਂ ਬ੍ਰੇਕਫਾਸਟ ਜਿਹੜੇ ਪਰੌਂਠੇ ਰੈਡੀ ਕਰ ਰਹੇ ਸੀ। ਚਲੋ ਮਿਲਦੇ ਹਾਂ ਜੀ ਆਪਾਂ ਨੈਕਸਟ ਕਲਿੱਪ ਦੇ ਨਾਲ ਤੁਹਾਨੂੰ। ਲਓ ਜੀ, ਆਪਾਂ ਇੱਥੇ ਆਪਣਾ ਕਿਚਨ ਦਾ ਕੰਮ ਨਿਬੇੜ ਕੇ ਆਪਾਂ ਬਾਹਰ ਆ ਗਏ ਸੀ। ਤੁਹਾਨੂੰ ਪਤਾ ਹੀ ਹੈ ਜਿਹੜੇ ਫਿਰੋਜ਼ੀ ਚੁੰਨੀ ਵਾਲੇ ਨੇ, ਉਹ ਆਪਣੇ ਭੂਆ ਸੱਸ ਜੀ ਆਏ ਹੋਏ ਨੇ, ਆਪਣੇ ਜਿਹੜੇ ਡੈਡੀ ਜੀ ਉਹਨਾਂ ਦੀ ਭੈਣ ਆਏ ਹੋਏ ਨੇ। ਚਲੋ ਜੀ, ਇੱਥੇ ਆਪਣੀ ਸਾਰੀ ਫੈਮਿਲੀ, ਟਾਈਮ ਹੋ ਗਿਆ ਸੀ 7 ਵਜੇ ਦਾ, ਆਪਾਂ ਬ੍ਰੇਕਫਾਸਟ ਵਗੈਰਾ ਰੈਡੀ ਕਰਕੇ ਰੱਖਤਾ ਸੀਗਾ ਤੇ ਮੈਂ ਸੋਚਿਆ ਚਲੋ ਪਹਿਲਾਂ ਬੈਠ ਕੇ ਚਾਹ ਪੀਂਦੇ ਹਾਂ, ਫਿਰ ਅਸੀਂ ਸਾਰੇ ਜਣੇ ਨਾਲੇ ਕਰ ਰਹੇ ਸੀ ਗੱਲਾਂ ਬਾਤਾਂ, ਨਾਲੇ ਪੀ ਰਹੇ ਸੀ ਚਾਹ।
ਖਾਂਦੇ ਤਾਂ ਬਹੁਤ ਆ।
ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ।
ਸਪੈਸ਼ਲ ਇੱਕ ਤਾਂ ਜੋੜਾ ਹੈਗਾ, ਇੱਕ ਵੱਡਾ ਹੈਗਾ।
ਟੋਈਆਂ ਦੇ ਦੇ ਸਾਨੂੰ, ਵੰਡ ਦੇ। ਦੇ ਦੇ ਇੱਕ ਇੱਕ ਸਾਰਿਆਂ ਨੂੰ। ਤੂੰ ਖਾਏਂਗਾ?
ਸੋਹਣਾ ਮੁੰਡਾ ਭਾਈ ਸਾਡਾ, ਮੁੰਡਾ ਸੋਹਣਾ।
ਹਾਂ।
ਹੁਣ ਕਿੰਨਾ ਹੋ ਗਿਆ?
5 ਮਿੰਟ ਪਏ ਆ ਫੋਨ ਤੇ ਤਾਂ ਉੱਥੇ।
ਹੁਣ ਸਾਡੇ ਫੇਰ ਦੋ ਕੁ ਗਾਈਆਂ ਫਿਰਦੀਆਂ ਸੀਗੀਆਂ, ਦੋ ਗਾਈਆਂ ਵੀ ਉਹਨਾਂ ਨੇ ਫੜ ਫਿਰ ਉਹ ਆਪ ਛੱਡ ਗਏ, ਹੁਣ ਦੁਬਾਰੇ ਠੇਕਾ ਹੋਊਗਾ, ਠੇਕੇ ਵਾਲੇ ਛੱਡੀ ਜਾਂਦੇ ਆ।
ਉਹ ਤਾਂ ਤੇਰਾ ਛੱਡਦੇ ਆ ਫਿਰ ਅਗਲਾ।
ਹੁਣ ਸਾਡੇ ਗਊਸ਼ਾਲਾ ਵੀ ਹੈਗੀ ਆ, ਜਿਹੜੀ ਆ ਬੱਚੇ ਬੱਚੇ ਦਾ
ਉਹ ਲੈਂਦੇ ਹੋਣੇ ਆ।
ਹੋਰ।
ਉਹਨਾਂ ਨੇ ਛੱਡਣਾ, ਜਦੋਂ ਠੇਕਾ ਨਾ ਦੇਣਗੇ ਲੋਕ ਫਿਰ ਬਾਹਰ ਦੇਣਗੇ।
ਗਊਸ਼ਾਲਾ ਛੱਡ ਦੇਣਗੇ। ਨਹੀਂ ਫਿਰ ਠੇਕਾ ਤਾਂ ਉਹਨਾਂ ਨੂੰ ਦੇਣਗੇ, ਗਾਈਆਂ ਨਹੀਂ ਉਹਨਾਂ ਨੂੰ।
ਆਪਣੇ ਵਰਗੇ ਪਰਸੋਂ ਦਿੱਤੀ ਸੀ ਇੱਕ ਕਾਲੀ ਜੀ, ਕੱਲ੍ਹ ਲੈ ਗਈ ਚੜਾ ਕੇ।
ਕਿਸੇ ਦੇ ਘਰੇ ਉਹ ਛੱਡ ਗਏ। ਉਹ ਆਵਾਰਾ ਗਾਈਆਂ ਲੋਕਾਂ ਦੀਆਂ ਸਿੰਗਾਂ ਸੁੰਗਾਂ ਵਾਲੀਆਂ ਪਾਲ ਦੀਆਂ ਦੇਖਣਾ ਵਾਧੂ ਪੈਂਦਾ। ਸਾਨੂੰ ਖਰਾਬ ਹੋ ਜਾਂਦਾ। ਪਰ ਹੁਣ ਹੈ ਨਹੀਂ ਸਾਡੇ। ਹੁਣ ਸਾਡੀ ਕੁੜੀ ਨੇ ਇੱਕ ਗਾਂ ਮਾਰਦੀ ਸੀ, ਉਹ ਤਾਂ
ਇਸ ਏਰੀਏ 'ਚ ਬਾਹਲਾ ਪਸ਼ੂ ਹੈ।
ਆਏ ਆਉਂਦੀ ਮਗਰ ਮਾਰਨ, ਦੋ ਬੁੜੀਆਂ ਦੇ ਤਾਂ ਚੁਗਲ ਜਾ ਕੇ ਤੋੜਦੀ। ਤੇ ਮੈਂ ਵੀ ਆਏ ਨਾ, ਤੇ ਦੋ ਉੱਪਰ ਚੱਕ ਲਿਆ, ਸੰਭਰਦੀ ਨਹੀਂ, ਬਾਹਰ ਸੰਭਰਦੀ ਨਹੀਂ। ਉਹ ਉੱਥੋਂ ਉਹ ਕਰਦੀ ਤਾਂ ਚੜਿਆ। ਹਾਂ, ਚੱਲ ਗਏ, ਅੰਦਰ ਚੱਲ ਗਏ।
ਆ ਦੇ ਟੋਪੀ।
ਇਹ ਖੋਲੀ ਕਿਵੇਂ ਆ ਟੌਫੀ? ਤੇ ਖਾਊਗਾ ਕੌਣ?
ਫਿਰ ਮਗਰ ਮਾਰਨਾ।
ਜੱਪ, ਇਹ ਕਿੱਥੇ ਆ ਉਹ?
ਪੈ ਗਿਆ ਮਗਰ ਉਹਦੇ, ਇਹ ਘੜੀ।
ਇਹਦਾ ਰੈਪ ਕਿੱਥੇ ਆਏ? ਇਹਦਾ ਰੈਪ ਕਿੱਥੇ ਉੱਪਰਲਾ?
ਕਿੱਥੇ ਚੜਾ ਦਈਏ ਉੱਤੇ ਇਹਦੇ?
ਅੱਜ ਤਾਂ ਨਹੀਂ ਜਾਂਦਾ ਰਹੂਗਾ।
ਹੈਂ?
ਕੈਪ ਕਿੱਥੇ ਪੁੱਤ? ਕੈਪ, ਕੈਪ ਕਿੱਥੇ ਚਾਹੀਏ ਇਹਦਾ?
ਲੱਭੋ, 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 ਲੱਭ ਕੇ ਲਿਆਊਗਾ ਜੱਪ। ਜੱਪ, ਝਾਕ ਨੀ, ਚਾ।
ਓਏ ਹਵਾ ਹੋ ਗਿਆ।
ਚਾ, ਉਹ ਚੱਕ ਕੇ ਲਿਆ।
ਹੋ ਗਿਆ, ਹੋ ਗਿਆ, ਉਹ ਪਿਆ ਚੜਾ ਆ ਪਿਆ, ਆ ਚੱਕ ਲੈ। ਆ ਪਿਆ, ਲਿਆ ਉਰੇ, ਇਹ ਪਾਈ।
ਲਓ ਜੀ, ਆਪਾਂ ਨਾ ਜਪਜੋਤ ਨੂੰ ਸਿਰ ਨਵਾ ਕੇ ਲਿਆਏ ਸੀ, ਤੁਹਾਨੂੰ ਦੱਸਿਆ ਸੀ ਨਾ ਇਹਦੇ ਸਿੱਕਰੀ ਬਹੁਤ ਪੈ ਗਈ ਸੀ। ਤੇ ਆਪਾਂ ਜਿਹੜਾ ਸ਼ੈਂਪੂ ਤੁਹਾਨੂੰ ਦੱਸਿਆ ਸੀ, ਸ਼ੈਂਪੂ ਡਾਕਟਰ ਨੇ ਲਿਖ ਕੇ ਦਿੱਤਾ ਸੀ, ਉਹਦੇ ਨਾਲ ਨਾ ਸਾਰੀ ਸਿੱਕਰੀ ਆਰਾਮ ਹੋ ਗਈ ਸਿਰ। ਹਾਂ ਬੇਟਾ, 1 ਮਿੰਟ ਦੱਸ ਲੈਣ ਦਿਓ। ਤੇ ਸਾਰਾ ਸਿਰ ਬਿਲਕੁਲ ਸਾਫ਼ ਹੋ ਗਿਆ। ਤੇ ਕਮੈਂਟ ਕਰਕੇ ਦੱਸਿਓ ਜੇ ਕਿਸੇ ਨੇ ਸ਼ੈਂਪੂ ਬਾਰੇ ਕਿਹਾ ਤਾਂ ਆਪਾਂ ਦੱਸ ਦਾਂਗੇ ਕਿਹੜਾ ਸ਼ੈਂਪੂ ਆ ਜਿਹਦੇ ਨਾਲ ਸਾਰੀ ਸਿੱਕਰੀ ਬੱਚੇ ਦੀ। ਸਿਰਫ ਚਾਰ ਵਾਰੀ ਯੂਜ਼ ਕੀਤਾ ਆਪਾਂ, ਦੋ ਵਾਰੀ ਤਾਂ ਲਗਾਤਾਰ ਕੀਤਾ ਜਿਵੇਂ ਸੋਮ ਮੰਗਲਵਾਰ, ਉਸ ਤੋਂ ਬਾਅਦ ਆਪਾਂ ਹਫਤੇ ਹਫਤੇ ਦੀ ਕੀਤਾ ਤੇ ਬਿਲਕੁਲ ਕਲੀਨ ਹੋ ਗਿਆ ਇਹਦਾ, ਬਿਲਕੁਲ ਸਿਰ ਜਮਾਂ ਸਾਫ਼ ਹੋ ਗਿਆ।
ਦੱਸ ਦਿਓ ਜੀ, ਜੇ ਕਿਸੇ ਨੂੰ ਲੋੜ ਹੋਈ ਕਮੈਂਟ ਕਰਕੇ ਦੱਸ ਦਿਓ ਸਰ। ਜਪਜੋਤ ਆਪਣਾ ਬੇਟਾ ਦਾਦੀ ਜੀ ਦਾ ਸਿਰ ਵਾਹੁਣ ਲੱਗਾ। ਵਾਹੋ ਜੀ ਪੁੱਤ, ਵਾਹੋ। ਲਓ ਜੀ, ਜਪਜੋਤ ਨੂੰ ਤਾਂ ਸਿਰ ਵੀ ਵਾਹੁਣਾ ਆਉਂਦਾ। ਪੁੱਤ ਵਾਹੋ ਧਿਆਨ ਨਾਲ, ਦੁੱਖ ਨਾ ਲਾ ਦੋ ਜੇ। ਐਂ ਦੁੱਖ ਲੱਗਦਾ ਹੁੰਦਾ, ਉੱਤੋਂ ਦੀ ਥੱਲੇ ਕਰੀਦਾ, ਉੱਤੋਂ ਦੀ ਥੱਲੇ। ਆ ਤੂੰ ਕਰਕੇ ਦੇਖੋ, ਇਹ ਅੱਗੋਂ ਦੀ ਪਿੱਛੋਂ ਇੱਕ ਦੇਖ ਲਓ ਦਾਦੀ ਤੋਂ। ਆਏ ਹਾਂ, ਗੁੱਡ ਬੁਆਏ, ਵਾਓ। ਆ ਦਾੜ੍ਹੀ ਆ ਜੂ ਓਏ। Good boy, good boy. ਅੱਜ ਤਾਂ ਕਰ ਦੂਗਾ ਲੱਗਦਾ ਜੀ ਜਪਜੋਤ ਦਾਦੀ ਦਾ ਜੂੜਾ। ਜਪ, ਜਪ, ਸਤਿ ਸ਼੍ਰੀ ਅਕਾਲ ਤਾਂ ਕਰ ਦਿਓ ਬੇਟੇ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਪੁੱਛ ਲਓ ਕਿਵੇਂ ਹੋ? ਓਕੇ, ਸਾਰੇ ਓਕੇ ਬੇਟਾ। ਵਾਲ ਵਾਹੀ ਜਾਂਦਾ ਜੀ ਜਪਜੋਤ, ਕਹਿੰਦਾ ਮੈਂ ਵਾਲ ਵਾਹੀ ਜਾਂਦਾ। ਦੁੱਖ ਨਾ ਲਾਈਂ ਬੇਟਾ, ਦੁੱਖ ਨਾ ਲਾ ਦੀਂ। ਮੋਰਾਂ ਨੇ ਪੈਲਾਂ ਪਾ ਲਈਆਂ,
ਛਮ ਛਮ ਰੋਵੇ, ਤੂੰ ਕਿਉਂ ਰੋਵੇਂ ਬਾਬੁਲਾ, ਧੀਆਂ
ਧਨ ਵੇ ਪਰਾਏ।
ਇੱਕ ਧੀਆਂ ਦੀ ਬੇਨਤੀ, ਸਾਨੂੰ ਦੂਰ ਨਾ ਵਿਆਹਿਓ, ਦੂਰਾਂ ਦੇ ਪਰਮਟ ਦੂਰ ਜੀ, ਸਾਥੋਂ ਮਿਲਿਆ ਨਾ ਜਾਵੇ। ਚਾਚਿਆ ਧੀਆਂ ਧਨ ਵੇ ਪਰਾਏ, ਇੱਕ ਧੀਆਂ ਦੀ
ਬੇਨਤੀ,
ਸਾਨੂੰ ਦੂਰ ਨਾ ਵਿਆਹਿਓ, ਦੂਰਾਂ ਦੇ ਪਰਮਟ
ਦੂਰ
ਜੀ, ਸਾਥੋਂ ਮਿਲਿਆ ਨਾ ਜਾਵੇ। ਚਲੋ ਜੀ।
ਬਹੁਤ ਸੋਹਣਾ, ਚਲੋ।
ਕੰਮ ਹੈ। ਮਹਿਲਾਂ ਦੇ ਵਿੱਚ ਵਿੱਚ ਵੇ ਬਾਬੁਲ ਗੁੜੀਆ, ਕੌਣ ਖੇਲੂ ਤੇਰੇ ਮਹਿਲਾਂ ਦੇ ਵਿੱਚ ਵਿੱਚ ਵੇ ਬਾਬੁਲ ਗੁੜੀਆ, ਕੌਣ ਖੇਲੂ? ਮੇਰੀਆਂ ਖੇਲਣ ਪੋਤਰੀਆਂ, ਧੀਏ ਘਰ ਜਾ ਆਪਣੇ, ਮੇਰੀਆਂ ਖੇਡਣ ਪੋਤਰੀਆਂ, ਧੀਏ ਘਰ ਜਾ ਆਪਣੇ ਦੇ ਵਿੱਚ ਵਿੱਚ ਵੇ ਬਾਬੁਲ ਚਰਖਾ ਕੌਣ ਕਤੂ, ਤੇਰੇ ਮਹਿਲਾਂ ਦੇ ਵਿੱਚ ਵਿੱਚ ਵੇ ਬਾਬੁਲ ਚਰਖਾ ਕੌਣ ਕਤੂ। ਮੇਰੀਆਂ ਕੱਤਣ ਪੋਤਰੀਆਂ, ਧੀਏ ਘਰ ਜਾ ਆਪਣੇ, ਮੇਰੀਆਂ ਕੱਤਣ।